ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਮਸਤਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਪੀਰ ਸਖੀ ਸਰਵਰ ਲਾਲਾਂ ਵਾਲੀ ਸਰਕਾਰ, ਜਿਨ੍ਹਾਂ ਨੂੰ ਪੀਰ ਨਿਗਾਹੇ ਵਾਲਾ ਵੀ ਕਿਹਾ ਜਾਂਦਾ ਹੈ, ਜੋ ਵੀ ਭਗਤ ਪੀਰਾਂ ਨੂੰ ਮੰਨਦੇ ਨੇ ਤਾਂ ਉਹਨਾਂ ਨੂੰ ਹਰ ਵੇਲੇ ਕੀ ਪੜ੍ਹਦੇ ਰਹਿਣਾ ਚਾਹੀਦਾ ਹੈ। ਸੰਗਤ ਜੀ, ਕੁਝ ਕਲਾਮ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਖਾਸ ਵਕਤ ਤੇ ਖਾਸ ਜਗ੍ਹਾ ਤੇ ਹੀ ਪੜ੍ਹਿਆ ਜਾ ਸਕਦਾ ਹੈ। ਉਹਨਾਂ ਲਈ ਆਪਣੀ ਦੇਹ ਦੀ ਰੱਖਿਆ ਵਾਸਤੇ ਹਿਸਾਰ ਵਾਲੇ ਕਲਾਮ ਵੀ ਪੜ੍ਹਨੇ ਪੈਂਦੇ ਹਨ। ਅਜਿਹੇ ਕਲਾਮ ਜ਼ਿਆਦਾਤਰ ਚਿੱਲਾ ਕਰਨ ਵੇਲੇ ਪੜ੍ਹੇ ਜਾਂਦੇ ਹਨ। ਇਹਨਾਂ ਕਲਾਮਾਂ ਨੂੰ ਸਧਾਰਨ ਭਗਤਾਂ ਲਈ ਪੜ੍ਹਨਾ ਅਤੇ ਯਾਦ ਕਰਨਾ ਔਖਾ ਹੁੰਦਾ ਹੈ। ਬਹੁਤੇ ਕਲਾਮ ਅਰਬੀ ਭਾਸ਼ਾ ਵਿੱਚ ਹੋਣ ਕਰਕੇ ਅਸੀਂ ਸਹੀ ਢੰਗ ਨਾਲ ਉਹਨਾਂ ਨੂੰ ਪੜ੍ਹ ਵੀ ਨਹੀਂ ਸਕਦੇ, ਕਿਉਂਕਿ ਸਾਡਾ ਸਭ ਦਾ ਲਹਿਜ਼ਾ ਪੰਜਾਬੀ ਭਾਸ਼ਾ ਦਾ ਹੈ। ਇਸ ਲਈ ਪੀਰਾਂ ਫਕੀਰਾਂ ਨੇ ਲੱਖ ਦਾਤਾ ਪੀਰ ਜੀ ਦੇ ਬਹੁਤ ਆਸਾਨ ਅਤੇ ਸਰਲ ਕਲਾਮ ਭਗਤਾਂ ਨੂੰ ਦਿੱਤੇ, ਜਿਨ੍ਹਾਂ ਨੂੰ ਹਰ ਕੋਈ ਪੜ੍ਹ ਵੀ ਸਕਦਾ ਹੈ ਅਤੇ ਜਿਹੜੇ ਪੀਰਾਂ ਨੂੰ ਬਹੁਤ ਜ਼ਿਆਦਾ ਮੰਨਦੇ ਹਨ, ਉਹ ਤਾਂ ਪੀਰਾਂ ਨੂੰ ਇਸ ਕਲਾਮ ਨਾਲ ਹਰ ਵੇਲੇ ਯਾਦ ਕਰ ਸਕਦੇ ਹਨ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਇਸ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਅੱਜ ਦੀ ਵੀਡੀਓ ਛੋਟੀ ਵੀਡੀਓ ਹੈ, ਇਸ ਲਈ ਇਸ ਨੂੰ ਪੂਰਾ ਜ਼ਰੂਰ ਸੁਣ ਲੈਣਾ ਜੀ। ਸੰਗਤ ਜੀ, ਜੇਕਰ ਤੁਸੀਂ ਵੀ ਪੀਰਾਂ ਨੂੰ ਮੰਨਦੇ ਹੋ ਅਤੇ ਪੀਰ ਸਖੀ ਸਰਵਰ ਸੁਲਤਾਨ ਲੱਖ ਦਾਤਾ ਪੀਰ ਜੀ ਦੀ ਇਬਾਦਤ ਕਰਦੇ ਹੋ ਤਾਂ ਇਹ ਕਲਾਮ ਤੁਹਾਨੂੰ ਹਰ ਵੇਲੇ ਪੜ੍ਹਦੇ ਰਹਿਣਾ ਚਾਹੀਦਾ ਹੈ। ਸੰਗਤ ਜੀ, ਕਲਾਮ ਹੈ ਯਾ ਸਖੀ ਸੁਲਤਾਨ ਹੱਕ ਸਖੀ ਸੁਲਤਾਨ, ਯਾ ਸਖੀ ਸੁਲਤਾਨ ਹੱਕ ਸਖੀ ਸੁਲਤਾਨ। ਸੰਗਤ ਜੀ, ਇਸ ਕਲਾਮ ਵਿੱਚ ਬਹੁਤ ਤਾਕਤ ਹੈ। ਵੈਸੇ ਤਾਂ ਤੁਸੀਂ ਪੀਰਾਂ ਨੂੰ ਕਿਸੇ ਵੀ ਰੂਪ ਵਿੱਚ ਕਿਤੇ ਵੀ ਯਾਦ ਕਰੋਗੇ ਤਾਂ ਉਹ ਹਰ ਥਾਂ ਹਾਜ਼ਰ ਨਾਜ਼ਰ ਹੁੰਦੇ ਨੇ, ਪਰ ਇਸ ਕਲਾਮ ਦੀ ਖਾਸੀਅਤ ਇਹ ਹੈ ਕਿ ਪੀਰ ਇਸ ਨੂੰ ਪੜ੍ਹਨ ਵਾਲੇ ਵੱਲ ਖਿੱਚੇ ਚਲੇ ਆਉਂਦੇ ਹਨ। ਇਸ ਕਲਾਮ ਦੀ ਤਾਸੀਰ ਨਾਲ ਤੁਹਾਡੇ ਅੰਦਰ ਉਹ ਕੁਆਲਿਟੀ ਪੈਦਾ ਹੋ ਜਾਵੇਗੀ ਕਿ ਤੁਸੀਂ ਆਪ ਹੈਰਾਨ ਹੋਵੋਗੇ। ਇਸ ਨਾਲ ਤੁਹਾਡੇ ਆਖੇ ਵਚਨ ਵੀ ਪੂਰੇ ਹੋਣ ਲੱਗਣਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਰੂਹਾਨੀ ਨਜ਼ਾਰੇ ਵੇਖਣ ਨੂੰ ਮਿਲਣਗੇ। ਬਾਕੀ ਪੀਰਾਂ ਦੀ ਕਿਰਪਾ ਬਾਰੇ ਅਸੀਂ ਪੂਰਾ ਬਿਆਨ ਨਹੀਂ ਕਰ ਸਕਦੇ ਕਿ ਉਹਨਾਂ ਨੇ ਖੁਸ਼ ਹੋ ਕੇ ਤੁਹਾਨੂੰ ਕੀ ਦੇ ਦੇਣਾ ਹੈ, ਇਹ ਪੀਰ ਹੀ ਜਾਣਦੇ ਹਨ। ਇਸ ਕਲਾਮ ਦਾ ਵਿਰਦ ਹਰ ਵੇਲੇ ਕਰਦੇ ਰਹੋ। ਆਪਣੇ ਆਪ ਨੂੰ ਵੱਧ ਤੋਂ ਵੱਧ ਪਾਕ ਸਾਫ਼ ਰੱਖੋ। ਹੱਥ, ਮੂੰਹ ਅਤੇ ਪੈਰ ਜਿੰਨਾ ਹੋ ਸਕੇ ਸੁੱਚੇ ਰੱਖੋ। ਜਿੰਨੇ ਇਸ਼ਕ ਨਾਲ ਇਹ ਕਲਾਮ ਪੜ੍ਹੋਗੇ, ਓਨਾ ਇਸ ਵਿੱਚ ਅਸਰ ਜਲਦੀ ਹੁੰਦਾ ਵੇਖੋਗੇ। ਪੀਰ ਤੁਹਾਡੇ ਸਭ ਤੇ ਮਿਹਰਾਂ ਕਰਨ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ ਜੀ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।